ਪੰਜਾਬ ਸਰਕਾਰ ਦੇ ਵੱਲੋਂ ਕਰਮਚਾਰੀਆਂ ਨੂੰ ਵੱਡਾ ਤੋਹਫਾ, ਚੌਂਤੀ ਤੋਂ ਵਧਾ ਕੇ ਅਠੱਤੀ ਫੀਸਦ ਕੀਤਾ DA, ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਮੰਨਿਆ ਜਾਵੇਗਾ ਲਾਗੂ। ਯੂਨੀਅਨ ਦੇ ਲੀਡਰ ਬੋਲੇ, ਵਧੀਆ ਮਾਹੌਲ ਦੇ ਵਿੱਚ ਹੋਈ ਮੀਟਿੰਗ। ਪਟਿਆਲਾ 'ਚ ਬਿਕਰਮ ਸਿੰਘ ਮਜੀਠੀਆ ਤੋਂ ਐਸਆਈਟੀ ਦੀ ਪੁੱਛਗਿੱਛ ਜਾਰੀ, ਡਰੱਗਸ ਕੇਸ ਦੇ ਵਿੱਚ ਕੀਤੇ ਜਾ ਰਹੇ ਨੇ ਸਵਾਲ ਜਵਾਬ। ਐਸਆਈਟੀ ਦਫ਼ਤਰ ਦੇ ਬਾਹਰ ਅਕਾਲੀ ਦਲ ਦੇ ਸਮਰਥਕਾਂ ਦਾ ਹਜੂਮ। ਬਿਕਰਮ ਮਜੀਠੀਆ ਨੇ ਸਿਆਸੀ ਰੰਜਿਸ਼ ਦੇ ਵਿੱਚ ਸੰਮਨ ਭੇਜੇ ਜਾਣ ਦਾ ਲਾਇਆ ਇਲਜ਼ਾਮ, ਬੋਲੇ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਕੰਮ ਕਰ ਰਹੀ ਐਸਆਈਟੀ, ਜੇ ਹੈ ਕੋਈ ਸਬੂਤ ਤਾਂ ਕੋਰਟ ਦੇ ਵਿੱਚ ਕਰਨ ਪੇਸ਼। ਸੰਸਦ 'ਚ ਹੰਗਾਮਾ ਕਰਨ ਦੇ ਮਾਮਲੇ ਦੇ ਵਿੱਚ ਵੱਡੀ ਕਾਰਵਾਈ, ਲੋਕ ਸਭਾ 'ਚੋਂ ਤੇਤੀ ਹੋਰ ਸਾਂਸਦਾਂ ਨੂੰ ਕੀਤਾ ਸਸਪੈਂਡ। ਕਾਂਗਰਸੀ ਸਾਂਸਦ ਅਧੀਰ ਰੰਜਨ ਚੌਧਰੀ ਤੇ ਪੰਜਾਬ ਤੋਂ ਐਮਪੀ ਅਮਰ ਸਿੰਘ ਵੀ ਮੁਅੱਤਲ। ਮੋਹਾਲੀ ਦੇ ਸਨੇਟਾ ਦੇ ਵਿੱਚ ਐਨਕਾਊਂਟਰ ਤੋਂ ਬਾਅਦ ਫੜੇ ਬਦਮਾਸ਼ਾਂ ਦੇ ਦੋ ਹੋਰ ਸਾਥੀ ਗ੍ਰਿਫਤਾਰ, ਲੁੱਟ ਖੋਹ ਅਤੇ ਰੰਗਦਾਰੀ ਦੀਆਂ ਵਾਰਦਾਤਾਂ ਨੂੰ ਦਿੰਦੇ ਸਨ ਅੰਜਾਮ, ਗਨ ਪੁਆਇੰਟ ਤੇ ਲੋਕਾਂ ਨੂੰ ਬਣਾਉਂਦੇ ਸਨ ਨਿਸ਼ਾਨਾ। ਦਿੱਲੀ 'ਚ ਇੱਕ ਟੈਂਪੋ ਟਰੈਵਲਰ ਦੇ ਚਾਲਕ ਦਾ ਕਾਰਾ, ਬੋਨਟ ਤੇ ਲਮਕੇ ਇੱਕ ਸ਼ਖਸ ਨੂੰ ਦੂਰ ਤੱਕ ਘੜੀਸਿਆ। ਦਿੱਲੀ ਦੇ ਕੋਟਲਾ ਮੁਬਾਰਕਪੁਰ ਦਾ ਇਹ ਮਾਮਲਾ। ਮਾਨਸਾ 'ਚ ਏਟੀਐਮ ਕਾਰਡ ਬਦਲ ਕੇ ਨੌਸਰਬਾਜ਼ ਨੇ ਮਾਰੀ ਲੱਖਾਂ ਰੁਪਏ ਦੀ ਠੱਗੀ, ਬੇਟੀ ਨਾਲ ਪੈਸੇ ਕਢਵਾਉਣ ਆਈ ਸੀ ਮਹਿਲਾ, ਸ਼ਖਸ ਨੇ ਸ਼ਾਤਰ ਤਰੀਕੇ ਦੇ ਨਾਲ ਬਦਲਿਆ ਕਾਰਡ।
News eighteen ਦੇ ਮਹਾਮੰਚ ਤੇ ਪੰਜਾਬ ਦੀ ਤਰੱਕੀ ਨਾਲ ਜੁੜੇ ਹਰ ਸਵਾਲ ਦਾ ਜਵਾਬ। ਵੇਖੋ ਏਜੰਡਾ ਪੰਜਾਬ ਕੱਲ ਸਵੇਰੇ ਗਿਆਰਾਂ ਵਜੇ ਤੋਂ ਲਗਾਤਾਰ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab haryana, ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਪੰਜਾਬ ਸਰਕਾਰ ਦੇ ਵੱਲੋਂ DA ਦੇ ਵਿੱਚ ਚਾਰ ਫੀਸਦ ਦਾ ਵਾਧਾ ਕੀਤਾ ਗਿਆ, ਚੌਂਤੀ ਤੋਂ ਵਧਾ ਕੇ ਅਠੱਤੀ ਫੀਸਦ ਦਾ DA ਜਿਹੜਾ ਹੋ ਹੋ ਚੁੱਕਾ ਹੈ। ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਇਹ ਵਾਧਾ ਲਾਗੂ ਮੰਨਿਆ ਜਾਵੇਗਾ। Ministrial Staff ਯੂਨੀਅਨ ਦੇ ਨਾਲ ਸੀਐਮ ਦੇ ਵੱਲੋਂ ਦਰਅਸਲ ਮੀਟਿੰਗ ਕੀਤੀ ਗਈ, ਜਿਸ ਦੇ ਬਾਅਦ ਯੂਨੀਅਨ ਦੇ ਆਗੂਆਂ ਵੱਲੋਂ ਦੱਸਿਆ ਗਿਆ ਕਿ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ, ਸਾਡੀ ਹਰ ਮੰਗ ਤੇ ਵਿਚਾਰ ਚਰਚਾ ਹੋਈ ਹੈ, ਪੁਰਾਣੀ ਪੈਨਸ਼ਨ ਸਕੀਮ ਦੀ ਮੰਗ ਕੀਤੀ ਗਈ ਹੈ। ਸੀਐਮ ਨੇ OPS ਬਾਰੇ ਜਲਦ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ। ਯੂਨੀਅਨ ਦੇ ਆਗੂਆਂ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ। ਨਾਲ ਇਹਨਾਂ ਨੇ ਕਿਹਾ ਕਿ ਪੇ ਕਮਿਸ਼ਨ ਬਾਰੇ ਸੀਐਮ ਨੇ ਕਮੇਟੀ ਬਣਾਉਣ ਦੇ ਨਿਰਦੇਸ਼ ਦਿੱਤੇ ਨੇ, ਖਾਲੀ ਪੋਸਟਾਂ ਦੋ ਮਹੀਨੇ ਦੇ ਵਿੱਚ ਭਰਨ ਦਾ ਭਰੋਸਾ ਮਿਲਿਆ ਹੈ। ਸੋ ਨਵੇਂ ਸਾਲ ਦਾ ਜਿਹੜਾ ਕਿ ਮੁਲਾਜ਼ਮਾਂ ਨੂੰ, ਕਰਮਚਾਰੀਆਂ ਨੂੰ ਸਰਕਾਰ ਦੇ ਵੱਲੋਂ ਤੋਹਫਾ ਦਿੱਤਾ ਗਿਆ ਹੈ, DA ਦੇ ਵਿੱਚ ਚਾਰ ਫੀਸਦ ਦਾ ਵਾਧਾ ਕਰ ਦਿੱਤਾ ਗਿਆ, ਜਿਹੜਾ ਕਿ ਪਹਿਲਾਂ ਚੌਂਤੀ ਫੀਸਦ ਸੀਗਾ, ਹੁਣ ਵਧਾ ਕੇ ਅਠੱਤੀ ਫੀਸਦ ਕਰ ਦਿੱਤਾ ਹੈ ਤੇ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਇਹ ਵਾਧਾ ਲਾਗੂ ਮੰਨਿਆ ਜਾਵੇਗਾ। ਦਰਅਸਲ Ministrial Staff ਯੂਨੀਅਨ ਦੇ ਨਾਲ ਮੁੱਖ ਮੰਤਰੀ ਮਾਨ ਦੇ ਵੱਲੋਂ ਮੀਟਿੰਗ ਕੀਤੀ ਗਈ, ਲੰਬਾ ਮੰਥਨ ਹੋਇਆ। ਇਸ ਦੌਰਾਨ ਯੂਨੀਅਨ ਦੇ ਵੱਲੋਂ ਆਪਣੀਆਂ ਮੰਗਾਂ ਸਰਕਾਰ ਦੇ ਅੱਗੇ ਰੱਖੀਆਂ ਗਈਆਂ ਤੇ ਇਸ ਦੇ ਬਾਅਦ ਹੀ ਮੁੱਖ ਮੰਤਰੀ ਮਾਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਕਿ ਚੌਂਤੀ ਤੋਂ ਵਧਾ ਕੇ ਹੁਣ DA ਅਠੱਤੀ ਫੀਸਦ ਕਰ ਦਿੱਤਾ ਗਿਆ ਤੇ ਯੂਨੀਅਨ ਦਾ ਕਹਿਣਾ ਹੈ ਕਿ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ, ਸਾਡੀ ਹਰ ਮੰਗ ਤੇ ਇਸ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਹੋਈ।
ਉੱਥੇ ਮੁੱਖ ਮੰਤਰੀ ਮਾਨ ਨੇ ਟਵੀਟ ਕਰਦੇ ਲਿਖਿਆ ਹੈ ਕਿ ਅੱਜ Punjab State Ministerial Service Union ਦੇ ਨੁਮਾਇੰਦਿਆਂ ਦੇ ਨਾਲ ਮੀਟਿੰਗ ਕੀਤੀ ਤੇ ਉਹਨਾਂ ਦੇ ਮਸਲਿਆਂ ਤੇ ਵਿਸਥਾਰ ਸਹਿਤ ਚਰਚਾ ਕੀਤੀ ਗਈ। ਇੱਕ ਵੱਡੀ ਖੁਸ਼ਖਬਰੀ ਸਾਂਝੀ ਕਰ ਰਿਹਾ ਹਾਂ ਕਿ ਮੁਲਾਜ਼ਮਾਂ ਨੂੰ ਨਵੇਂ ਸਾਲ ਦਾ ਤੋਹਫਾ ਦੇਣ ਜਾ ਰਹੇ ਹਾਂ। DA ਦੇ ਵਿੱਚ ਚਾਰ ਫੀਸਦੀ ਦਾ ਵਾਧਾ ਕੀਤਾ ਜਾਂਦਾ ਹੈ, ਜੋ ਕਿ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਲਾਗੂ ਮੰਨਿਆ ਜਾਵੇਗਾ। ਖੁਦ ਮੁੱਖ ਮੰਤਰੀ ਮਾਨ ਨੇ ਵੀ ਟਵੀਟ ਕਰਦੇ ਹੋਏ ਇਸ ਬਾਰੇ ਜਾਣਕਾਰੀ ਦਿੱਤੀ। ਦਰਅਸਲ ਸਰਕਾਰ ਦੇ ਵੱਲੋਂ ਕਰਮਚਾਰੀਆਂ ਨੂੰ ਨਵੇਂ ਸਾਲ ਦਾ ਤੋਹਫਾ ਜੋ ਦਿੱਤਾ ਗਿਆ ਹੈ, DA ਦੇ ਵਿੱਚ ਚਾਰ ਫੀਸਦ ਦਾ ਇਜ਼ਾਫਾ ਕਰ ਦਿੱਤਾ ਗਿਆ, ਜਿਹੜਾ ਕਿ ਪਹਿਲਾਂ ਚੌਂਤੀ ਫੀਸਦ ਸੀਗਾ, ਹੁਣ ਅਠੱਤੀ ਫੀਸਦ ਹੋਵੇਗਾ ਤੇ ਇਹ ਵਾਧਾ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਲਾਗੂ ਹੋਵੇਗਾ। ਤੇ ਇਸ ਮੀਟਿੰਗ ਤੋਂ ਯੂਨੀਅਨ ਦੇ ਆਗੂ ਵੀ ਕਾਫੀ ਸੰਤੁਸ਼ਟ ਨਜ਼ਰ ਆਏ। ਯੂਨੀਅਨ ਦੇ ਆਗੂਆਂ ਦੇ ਵੱਲੋਂ ਕਿਹਾ ਗਿਆ ਕਿ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ, ਸਾਡੀ ਹਰ ਮੰਗ ਤੇ ਇਸ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਹੋਈ ਹੈ। ਤੇ ਨਾਲ ਹੀ ਯੂਨੀਅਨ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਪੁਰਾਣੀ ਪੈਨਸ਼ਨ ਸਕੀਮ ਦੀ ਵੀ ਇਸ ਦੌਰਾਨ ਮੰਗ ਰੱਖੀ ਗਈ ਹੈ। ਤੇ ਮੁੱਖ ਮੰਤਰੀ ਮਾਨ ਨੇ OPS ਬਾਰੇ ਜਲਦ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ। ਪੇ ਕਮਿਸ਼ਨ ਬਾਰੇ ਸੀਐਮ ਨੇ ਕਮੇਟੀ ਬਣਾਉਣ ਦੇ ਨਿਰਦੇਸ਼ ਦਿੱਤੇ ਨੇ। ਖਾਲੀ ਪੋਸਟਾਂ ਦੋ ਮਹੀਨੇ ਦੇ ਵਿੱਚ ਭਰਨ ਦਾ ਵੀ ਭਰੋਸਾ ਮਿਲਿਆ। ਇਹ ਸਭ ਜਾਣਕਾਰੀ ਜਿਹੜੀ ਕਿ ਯੂਨੀਅਨ ਦੇ ਆਗੂਆਂ ਦੇ ਵੱਲੋਂ ਇਸ ਮੀਟਿੰਗ ਤੋਂ ਬਾਅਦ ਸਾਂਝੀ ਕੀਤੀ ਗਈ ਹੈ।
DA ਦੀ ਮੰਗ ਸੀ ਤੇ ਸਾਡਾ ਬਾਰਾਂ ਪਰਸੈਂਟ DA ਡਿਊ ਸੀਗਾ, ਕਿਉਂਕਿ ਅਸੀਂ ਚੌਂਤੀ ਪਰਸੈਂਟ ਲੈ ਰਹੇ ਹਾਂ, ਸਾਡਾ ਬਾਕੀ ਸਟੇਟਾਂ ਜਿਹੜੀਆਂ ਛਿਆਲੀ ਪਰਸੈਂਟ ਲੈ ਰਹੀਆਂ। ਤਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਚੱਲਦੀ ਦੇ ਵਿੱਚ ਹੀ ਚਾਰ ਪਰਸੈਂਟ DA ਦਾ ਜਿਹੜਾ ਟਵੀਟ ਕਰ ਦਿੱਤਾ। ਬਾਕੀ ਜਿਹੜਾ ਸਾਡਾ DA ਰਹਿ ਗਿਆ, ਉਹਨਾਂ ਨੇ ਕਿਹਾ ਵੀ ਅਧਿਕਾਰੀਆਂ ਨੂੰ ਉਹਦੇ ਤੇ ਜਲਦੀ ਕਾਰਵਾਈ ਕਰਕੇ ਜਿਹੜਾ ਬਾਕੀ DA ਉਹ ਵੀ ਅਪਡੇਟ ਕਰਕੇ ਇਹਨਾਂ ਨੂੰ ਦਿੱਤਾ ਜਾਵੇ। ਉਹ ਬਹੁਤ ਹੀ ਵਧੀਆ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਲੰਬਾ ਸਮਾਂ ਮੀਟਿੰਗ ਚੱਲੀ ਹੈ, ਤਕਰੀਬਨ ਇੱਕ ਘੰਟੇ ਤੋਂ ਵੱਧ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਸਮਾਂ ਦਿੱਤਾ। ਸਾਡੀ ਇੱਕ ਇੱਕ ਮੰਗ ਤੇ ਡਿਸਕਸ਼ਨ ਹੋਈ। ਕੁਝ ਮੰਗਾਂ ਉਹਨਾਂ ਨੇ ਸਾਡੀਆਂ ਮੌਕੇ ਤੇ ਹੀ ਪ੍ਰਵਾਨ ਕਰ ਲਈਆਂ, ਬਾਕੀ ਮੰਗਾਂ ਤੇ ਜਲਦੀ ਕਾਰਵਾਈ ਕਰਨ ਦਾ ਅਧਿਕਾਰੀਆਂ ਨੂੰ ਉਹਨਾਂ ਨੇ ਆਦੇਸ਼ ਦਿੱਤੇ ਆ। ਸਭ ਤੋਂ ਪਹਿਲਾਂ ਸਾਡੀ ਪੁਰਾਣੀ ਪੈਨਸ਼ਨ ਸਕੀਮ ਤੇ ਜਥੇਬੰਦੀ ਵੱਲੋਂ ਬਹੁਤ ਆਪਦਾ ਪੱਖ ਰੱਖਿਆ ਗਿਆ, ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਆ ਸਾਰੀ ਗੱਲ। ਤਾਂ ਜਿਹੜਾ ਕੇਂਦਰ ਸਰਕਾਰ ਕੋਲੇ ਪੈਸਾ ਗਿਆ ਹੋਇਆ, ਪਹਿਲਾਂ ਐਨਪੀਐਸ ਦਾ ਕੱਟਿਆ ਹੋਇਆ, ਉਹਨਾਂ ਨੇ ਅਧਿਕਾਰੀਆਂ ਨੂੰ ਕਿਹਾ ਇੱਕ ਤਾਂ ਉਹ ਪੈਸੇ ਨੂੰ ਵਾਪਸ ਲਿਆਉਣ ਦੀ ਕਾਰਵਾਈ ਤੇ ਜਿਹੜਾ ਮੁਲਾਜ਼ਮਾਂ ਦਾ ਜੀਪੀ ਫੰਡ ਕੱਟਣ ਸੰਬੰਧੀ ਕਾਰਵਾਈ ਜਲਦੀ ਕੀਤੀ ਜਾਵੇ। ਅਤੇ ਜਿਹੜੇ ਸੈਂਟਰ ਦੇ ਅਧਿਕਾਰੀ ਆ, ਉਹਨਾਂ ਨਾਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਮੈਂ ਖੁਦ ਮੀਟਿੰਗਾਂ ਕਰਕੇ ਜਿਹੜਾ ਸਾਡਾ ਜੀਪੀ ਫੰਡ ਦੇ ਖਾਤੇ ਖੋਲ੍ਹ ਕੇ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਲਾ ਜਿਹੜਾ ਕਾਰਵਾਈ ਇਹ ਬਹੁਤ ਜਲਦੀ ਕੀਤੀ ਜਾਊਗੀ। ਸਾਡੇ ਇੱਕ ਕੇਡਰ ਹੈ ਸਟੈਨੋ ਕੇਡਰ, ਜਿਹਦੇ ਨਾਲ ਬਹੁਤ ਲੰਬੇ ਸਮੇਂ ਤੋਂ ਧੱਕਾ ਹੋ ਰਿਹਾ ਸੀ ਪ੍ਰਮੋਸ਼ਨਾਂ ਦਾ, ਤਾਂ ਉਹਦੇ ਤੇ ਵੀ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਜਿਹੜੇ ਭਾਗਾਂ ਦੇ ਵਿੱਚ ਪ੍ਰਮੋਸ਼ਨ ਦਾ ਨਹੀਂ ਹੈਗਾ ਸਿਸਟਮ, ਨਹੀਂ ਹੋ ਰਹੇ, ਪ੍ਰਮੋਟ ਪੋਸਟਾਂ ਨਹੀਂ ਹੈਗੀਆਂ, ਤਾਂ ਉਹਨਾਂ ਤੇ ਟਾਈਮ ਸਕੇਲ ਦਿੱਤਾ ਜਾਵੇ ਉਹਨਾਂ ਨੂੰ। ਤਾਂ ਉਹਦੇ ਤੇ ਵੀ ਉਹਨਾਂ ਨੇ ਅਧਿਕਾਰੀਆਂ ਨੂੰ ਕਿਹਾ ਕਿ ਜਲਦੀ ਇਹਦੇ ਲੈਟਰ ਜਾਰੀ ਕੀਤੇ ਜਾਣ। ਉਸ ਤੋਂ ਬਾਅਦ ਸਾਡਾ ਸਤਾਰਾਂ ਸੱਤ ਵੀਹ ਦਾ ਲੈਟਰ, ਜਿਹਦੇ ਨਾਲ ਪੰਜਾਬ ਦੇ ਮੁਲਾਜ਼ਮਾਂ ਤੇ ਸੈਂਟਰ ਦਾ ਮਤਲਬ ਕਿ ਪੇ ਕਮਿਸ਼ਨ ਲਾਗੂ ਹੁੰਦਾ ਸੀ। ਉਹਦੇ ਤੇ ਉਹਨਾਂ ਨੇ ਤੁਰੰਤ ਅਫਸਰਾਂ ਨੂੰ ਕਿਹਾ ਕਿ ਕਮੇਟੀ ਬਣਾ ਕੇ ਇਹਨੂੰ ਰਿਵਿਊ ਕਰਕੇ ਪੰਜਾਬ ਦੇ ਮੁਲਾਜ਼ਮਾਂ ਤੇ ਪੰਜਾਬ ਦਾ ਹੀ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਉਸ ਕਮੇਟੀ ਦੇ ਵਿੱਚ ਸੀਐਮ ਸਾਹਿਬ ਨੇ ਕਿਹਾ ਕਿ ਇੱਕ ਯੂਨੀਅਨ ਦਾ ਨੁਮਾਇੰਦਾ ਲਿਆ ਜਾਵੇ ਤਾਂ ਜੋ ਕਿ ਇਹਨਾਂ ਦਾ ਪੱਖ ਸੁਣ ਕੇ ਤੇ ਇਸ ਨੂੰ ਇਸ ਮਸਲੇ ਦਾ ਹੱਲ ਕੀਤਾ ਜਾਵੇ। ਇਸ ਤੋਂ ਇਲਾਵਾ ਸਾਡੇ ਵਿਭਾਗਾਂ ਦੇ ਵਿੱਚ ਲੰਮੇ ਸਮੇਂ ਤੋਂ ਸੁਪਰਡੈਂਟਾਂ ਦੀਆਂ, ਸੀਨੀਅਰ ਸਹਾਇਕ ਦੀਆਂ ਪੋਸਟਾਂ ਖਾਲੀ ਪਈਆਂ ਸੀ। ਉਹਦੇ ਸੰਬੰਧੀ ਮੁੱਖ ਮੰਤਰੀ ਸਾਹਿਬ ਨੇ ਮੌਕੇ ਦੇ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਕਿ ਕੱਲ੍ਹ ਨੂੰ ਇਹਦੀ ਚਿੱਠੀ ਜਾਰੀ ਕੀਤੀ ਜਾਵੇ। ਹਰੇਕ ਵਿਭਾਗ ਦੇ ਵਿੱਚ ਦੋ ਮਹੀਨੇ ਦੇ ਅੰਦਰ ਅੰਦਰ ਜਿੰਨੀਆਂ ਪੋਸਟਾਂ ਖਾਲੀ ਪਈਆਂ, ਤਰੱਕੀ ਨਾਲ ਜਿਹੜੀਆਂ ਭਰੀਆਂ ਜਾਣੀਆਂ, ਉਹ ਸਾਰੀਆਂ ਪੋਸਟਾਂ ਤਰੱਕੀ ਨਾਲ ਭਰੀਆਂ ਜਾਣ। ਉਸ ਤੋਂ ਬਾਅਦ ਸਾਡੇ ਵਿਭਾਗਾਂ ਦੇ ਵਿੱਚ ਸੁਪਰਡੈਂਟ ਗ੍ਰੇਡ ਦੋ ਦੇ ਤਜਰਬਾ ਕਿਸੇ ਦੇ ਅੱਠ ਸਾਲ ਹੈ, ਕਿਸੇ 'ਚ ਦਸ ਸਾਲ, ਕਿਸੇ ਛੇ ਸਾਲ ਹੈ, ਤਾਂ ਅਸੀਂ ਉਹਨਾਂ ਨੂੰ ਦੱਸਿਆ ਕਿ ਤਜਰਬਾ ਬਹੁਤ ਜ਼ਿਆਦਾ ਹੈ, ਤਾਂ ਜਿਹਦੇ ਕਰਕੇ ਤਰੱਕੀ ਨਹੀਂ ਹੁੰਦੀ। ਤਾਂ ਮੁੱਖ ਮੰਤਰੀ ਸਾਹਿਬ ਨੇ ਅਧਿਕਾਰੀਆਂ ਨੂੰ ਮੌਕੇ ਤੇ ਆਦੇਸ਼ ਦਿੱਤੇ ਕਿ
ਨਵੀਆਂ ਕੂਲਾਂ ਬਣਾ ਕੇ ਪਾਣੀ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਇਆ। ਜੇ ਨੌਕਰੀਆਂ ਦੀ ਗੱਲ ਕਰੀਏ ਤੇ ਚਾਲੀ ਹਜ਼ਾਰ ਦੇ ਕਰੀਬ ਜੇ ਨੌਕਰੀਆਂ ਦਿੱਤੀਆਂ ਤੇ ਔਨ ਮੈਰਿਟ ਦਿੱਤੀਆਂ, ਕੋਈ ਇਹ ਨਹੀਂ ਕਹਿ ਸਕਦਾ ਕਿ ਕੋਈ ਸਿਫਾਰਿਸ਼ ਭਾਈ ਭਤੀਜਾਵਾਦ ਹੋਇਆ। ਤੇ ਜੇ ਗੱਲ ਕਰੀਏ ਰੈਵਨਿਊ ਦੀ ਤੇ ਲਗਾਤਾਰ ਪੰਜਾਬ ਦੇ ਹਰੇਕ ਮਹਿਕਮੇ ਦਾ, ਚਾਹੇ ਐਕਸਾਈਜ਼ ਹੋਵੇ, ਚਾਹੇ ਟਰਾਂਸਪੋਰਟ ਹੋਵੇ, ਚਾਹੇ ਤਮਾਮ ਜਿਹੜੇ ਉਹ ਮਹਿਕਮੇ ਦਾ ਰੈਵਨਿਊ ਕਲੈਕਸ਼ਨ ਵਧਿਆ, ਨਾਲ ਨਾਲ ਜਿਹੜੀ ਕਰਪਸ਼ਨ ਤੇ ਠੱਲ ਪਈ ਹੈ। ਔਰ ਸਾਡਾ ਜਿਹੜਾ ਅਹਿਮ ਵਰਗ ਹੈ ਕਰਮਚਾਰੀ ਵਰਗ, ਉਹਨੂੰ ਲੈ ਕੇ ਅੱਜ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਅਹਿਮ ਫੈਸਲਾ ਲਿਆ ਹੈ ਕਿ ਅੱਜ ਪੰਜਾਬ ਸਰਕਾਰ ਨੇ ਚਾਰ ਪਰਸੈਂਟ DA ਦੀ ਬੜ੍ਹੋਤਰੀ ਜਿਹੜਾ ਆ ਪੰਜਾਬ ਦੇ ਜਿਹੜੇ EMPLOYEES ਹੈ, EMPLOYEES ਵਾਸਤੇ ਕੀਤੀ ਆ। ਇੱਕ ਦਸੰਬਰ ਦੋ ਸੌਰੀ ਇੱਕ ਜਨਵਰੀ ਦੋ ਹਜ਼ਾਰ ਤੇਈ ਤੋਂ ਇਹ ਜਿਹੜਾ ਲਾਗੂ ਹੋਊਗਾ। ਮੈਂ ਤੁਹਾਨੂੰ ਐਗਜ਼ੈਕਟ ਦੱਸ ਦਿੰਨਾ। ਤੇ ਇਹਦੇ 'ਚ ਸਭ ਤੋਂ ਵੱਡੀ ਗੱਲ ਇਹ ਆ ਕਿ ਸਾਡੇ ਤਕਰੀਬਨ ਸਾਢੇ ਤਿੰਨ ਲੱਖ ਪੈਨਸ਼ਨਰ ਤੇ ਤਿੰਨ ਲੱਖ ਪੱਚੀ ਹਜ਼ਾਰ ਜਿਹੜੇ EMPLOYEE ਹੈ ਇਹਦੇ ਚ ਕਵਰ ਹੋਣਗੇ। ਗਿਆਰਾਂ ਸੌ ਕਰੋੜ ਰੁਪਏ ਦਾ ਜਿਹੜਾ ਗਿਆਰਾਂ ਸੌ ਕਰੋੜ ਰੁਪਏ ਦਾ ਪੰਜਾਬ ਦੇ ਖਜ਼ਾਨੇ ਤੇ ਜਿਹੜਾ ਆ ਇਹਦਾ ਅਸਰ ਹਰ ਸਾਲ ਖਰਚਾ ਵਧੂਗਾ। ਔਰ ਪੰਜਾਬ ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਕਿ ਆਪਣੇ ਕਰਮਚਾਰੀਆਂ ਲਈ ਜਿਹੜੇ ਲਗਾਤਾਰ ਦਿਨ ਰਾਤ ਮਿਹਨਤ ਕਰਕੇ ਪੰਜਾਬ ਨੂੰ ਤਰੱਕੀਆਂ ਦੇ ਰਾਹ ਤੇ ਲੈ ਕੇ ਜਾ ਰਹੇ, ਉਹਨਾਂ ਦੀ ਬਿਹਤਰੀ ਲਈ ਵੱਧ ਤੋਂ ਵੱਧ ਕੰਮ ਕਰੀਏ। ਪਿਛਲੇ ਦਿਨਾਂ 'ਚ ਅਸੀਂ ਬਾਰਾਂ ਹਜ਼ਾਰ ਜੇ ਟੀਚਰ ਪੱਕੇ ਕੀਤੇ ਆ, ਉਹਦੇ ਪਿੱਛੇ ਹੀ ਮਕਸਦ ਸੀ, ਕਈ ਕਈ ਸਾਲ ਹੋ ਗਏ, ਦਹਾਕੇ ਹੋ ਗਏ ਕਿ ਜਿਹੜੇ ਕੰਟਰੈਕਟ ਤੇ ਜਾਂ ਗੈਸਟ ਲੈਕਚਰਾਰ ਫੈਕਲਟੀ ਦੇ ਰੂਪ 'ਚ ਪੰਜ ਪੰਜ ਦਸ ਦਸ ਹਜ਼ਾਰ ਤੇ ਆਪਣਾ ਘਰ-ਬਾਰ ਬੜਾ ਔਖਾ ਤਰੀਕੇ ਨਾਲ ਚਲਾ ਰਹੇ ਸੀ, ਉਹਨਾਂ ਨੂੰ ਪੱਕਾ ਕੀਤਾ। ਨਾਲ ਨਾਲ ਚਾਹੇ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦਾ ਪੇ ਸਕੇਲ ਲਾਗੂ ਕਰਨ ਦੀ, ਯੂਜੀਸੀ ਪੇ ਸਕੇਲ ਲਾਗੂ ਕਰਨ ਦੀ ਗੱਲ ਹੋਵੇ, ਜਿਹੜੇ ਯੂਨੀਵਰਸਿਟੀ ਔਰ ਕਾਲਜ ਲੈਕਚਰਾਰ ਹੈ, ਯੂਨੀਵਰਸਿਟੀ ਪ੍ਰੋਫੈਸਰਸ ਤੇ, ਸੋ ਤਮਾਮ ਤਰੀਕੇ ਨਾਲ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਹਰੇਕ ਵਰਗ ਲਈ ਦਿਨ ਰਾਤ ਜਿਹੜਾ ਆ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੀ ਬਿਹਤਰੀ ਲਈ, ਨਾਲ ਨਾਲ ਉਹਨਾਂ ਦੇ ਰਾਹੀਂ ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਹੇ ਆ। ਔਰ ਉਸੇ ਕੜੀ 'ਚ ਹੀ ਅੱਜ ਜਿਹੜਾ ਚਾਰ ਪਰਸੈਂਟ DA ਜਿਹੜਾ ਕਈ ਮਤਲਬ ਦਿਨਾਂ ਤੋਂ ਮੰਗ ਵੀ ਚੱਲ ਰਹੀ ਸੀ, ਉਹ ਅੱਜ ਬੜੇ ਹੀ ਸੁਖਾਵੇਂ ਮਾਹੌਲ 'ਚ ਮਾਨਯੋਗ ਮੁੱਖ ਮੰਤਰੀ ਜੀ ਨੇ ਮੀਟਿੰਗ ਵੀ ਕੀਤੀ ਜਿਹੜੀਆਂ ਸਾਡੀਆਂ EMPLOYEE unions ਨੇ, ਔਰ ਤੁਸੀਂ ਦੇਖਿਆ ਤੁਹਾਡੇ ਕਈ ਮੀਡੀਆ ਦੇ ਸਾਥੀਆਂ ਨੇ ਕਵਰ ਕੀਤਾ ਹੈ। ਮੁੱਖ ਮੰਤਰੀ ਜੀ ਨੇ ਇਹ ਵੀ ਕਿਹਾ ਹੈ ਕਿ ਜਿਹੜੇ ਬਾਕੀ ਜਿਹੜੇ ਮਸਲੇ ਉਹਨਾਂ ਦੇ ਕਈ ਮਿਸਲੇਨੀਅਸ, ਉਹਨਾਂ ਨੂੰ ਲੈ ਕੇ ਅਫਸਰ ਸਾਹਿਬਾਨਾਂ ਦੀ ਇੱਕ ਕਮੇਟੀ ਜਿਹੜੀ ਹੈ ਉਹ ਬਣਾ ਰਹੇ ਆ, ਔਰ ਉਹਦੇ ਚ EMPLOYEE union ਦੇ ਜਿਹੜਾ ਨੁਮਾਇੰਦਾ ਉਹਨੂੰ ਵੀ ਰੱਖਿਆ ਜਾਊਗਾ। Old Pension Scheme ਨੂੰ ਲੈ ਕੇ ਵੀ ਇੱਕ ਇਸ਼ੂ ਸੀ, ਜਿਹਨੂੰ ਲੈ ਕੇ ਮੁੱਖ ਮੰਤਰੀ ਜੀ ਨੇ ਇਹ ਇਨਸ਼ੋਰ ਕੀਤਾ ਹੈ ਯੂਨੀਅਨਸ ਨੂੰ ਕਿ ਐਸ ਸੂਨ ਐਜ਼ ਪੋਸੀਬਲ ਜਿਹੜਾ ਆ ਕੇਂਦਰ ਸਰਕਾਰ ਨਾਲ Old Pension Scheme ਨੂੰ ਜਿਹੜਾ ਹੈ ਟੇਕ ਅਪ ਕੀਤਾ ਜਾਊਗਾ। ਔਰ ਅੱਜ ਚਾਰ ਪਰਸੈਂਟ DA ਦੀ ਬੜ੍ਹੋਤਰੀ ਉਸੇ ਹੀ ਦਿਸ਼ਾ 'ਚ ਇੱਕ ਅਹਿਮ ਕਦਮ ਹੈ, ਇੱਕ ਅਹਿਮ ਫੈਸਲਾ ਆ। ਔਰ ਸਾਡੇ ਕਰਮਚਾਰੀਆਂ ਦੀ ਜਿਹੜੀ ਮੰਗ ਸੀ, ਕਰਮਚਾਰੀਆਂ ਦਾ ਜਿਹੜਾ ਹੱਕ ਸੀ, ਉਹਨੂੰ ਕੰਸੀਡਰ ਕਰਦੇ ਹੋਏ ਪੰਜਾਬ ਸਰਕਾਰ ਨੇ ਅਹਿਮ ਫੈਸਲਾ ਲਿਆ। ਸੋ ਪੰਜਾਬ ਦੇ ਸਾਰੇ ਹੀ ਪੰਜਾਬੀਆਂ ਨੂੰ ਤੁਹਾਡੇ ਰਾਹੀਂ ਮੈਂ ਸਿਰਫ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਜਿਸ ਉਮੀਦਾਂ ਨਾਲ, ਜਿਸ ਭਰੋਸੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੂੰ ਐਡਾ ਵੱਡਾ ਮੈਂਡੇਟ ਦਿੱਤਾ ਹੈ, ਮਾਨ ਸਾਹਿਬ ਲਗਾਤਾਰ ਹਰੇਕ, ਚਾਹੇ ਉਹ ਜਵਾਨੀ ਦੀ ਗੱਲ, ਕਿਸਾਨੀ ਦੀ ਗੱਲ, ਕਰਮਚਾਰੀਆਂ ਦੀ ਗੱਲ, ਕਾਰੋਬਾਰੀਆਂ ਦੀ ਗੱਲ, ਹਰੇਕ ਵਰਗ ਵਾਸਤੇ ਲਗਾਤਾਰ ਮਿਹਨਤ ਕਰ ਰਹੇ ਔਰ ਅਸੀਂ ਸਾਰਿਆਂ ਨੇ ਮਿਲ ਕੇ, ਹਰੇਕ ਵਰਗ ਨੇ ਮਿਲ ਕੇ ਪੰਜਾਬ ਨੂੰ ਤਰੱਕੀਆਂ ਦੀਆਂ ਨਵੀਆਂ ਜਿਹੜੀਆਂ ਉਚਾਈਆਂ ਤੇ ਲੈ ਕੇ ਜਾਣਾ, ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣਾ, ਉਹ 'ਚ ਸਾਡੇ ਕਰਮਚਾਰੀ ਭਰਾਵਾਂ ਦੀ ਬਹੁਤ ਵੱਡਾ ਅਹਿਮੀਅਤ ਹੈ, ਰੋਲ ਹੈ। ਸੋ ਉਹਨਾਂ ਨੂੰ ਅੱਜ ਇੱਕ ਖੁਸ਼ਖਬਰੀ ਹੈ ਔਰ ਉਹਨਾਂ ਦਾ ਇਸ ਗੱਲ ਲਈ ਅਸੀਂ ਧੰਨਵਾਦ ਵੀ ਕਰਦੇ ਹਾਂ ਕਿ ਲਗਾਤਾਰ ਦਿਨ ਰਾਤ ਮਿਹਨਤ ਕਰਕੇ ਉਹ ਪੰਜਾਬ ਦੀ ਤਰੱਕੀ 'ਚ ਆਪਣਾ ਵੱਡਾ ਯੋਗਦਾਨ ਪਾ ਰਹੇ ਆ। ਪੰਜਾਬ ਸਰਕਾਰ ਹਰੇਕ ਪੰਜਾਬੀ ਦੇ ਨਾਲ ਡਟ ਕੇ ਖੜੀ, ਉਹਨਾਂ ਦੇ ਹੱਕ ਲਈ, ਉਹਨਾਂ ਦੇ ਫਾਇਦੇ ਲਈ, ਉਹਨਾਂ ਦੀਆਂ ਜ਼ਰੂਰਤਾਂ ਲਈ ਲਗਾਤਾਰ ਪੰਜਾਬ ਸਰਕਾਰ ਅੱਗੇ ਵਧਦੀ ਰਹੂਗੀ, ਉਹਨਾਂ ਦਾ ਸਾਥ ਦਿੰਦੀ ਰਹੂਗੀ। ਸੋ ਬਹੁਤ ਧੰਨਵਾਦ ਤੁਹਾਡਾ। ਇਸ ਵਿਸ਼ੇ ਤੇ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ
ਹੋ।
ਕੰਗ ਸਾਹਿਬ, ਇਸ ਤੇ ਦਸੰਬਰ ਹੈ ਜਾਂ ਇੱਕ ਜਨਵਰੀ ਹੈ, ਕੰਗ ਸਾਹਿਬ?
ਸੌਰੀ, ਮੈਂ ਉਹਦੇ 'ਚ ਥੋੜਾ ਜਿਹਾ ਇੱਕ ਦਸੰਬਰ, ਇੱਕ ਦਸੰਬਰ, ਹਾਂ, ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਹੈ ਉਹ ਮੇਰੇ ਅਹ, ਹਾਂਜੀ।
ਇੱਕ ਜਨਵਰੀ ਹੈ ਜਾਂ ਇੱਕ ਦਸੰਬਰ ਹੈ? ਇੱਕ ਦਸੰਬਰ।
ਕੰਗ ਸਾਹਿਬ, ਅੱਠ ਨਵੰਬਰ ਤੋਂ ਜਿਹੜੇ ਅ, ਸਾਰੇ ਮੁਲਾਜ਼ਮ ਜਿਹੜੇ ਸੀਗੇ ਹੜਤਾਲ ਤੇ ਸੀਗੇ ਤੇ ਕਾਫੀ ਲੰਬਾ ਸਮਾਂ ਇਹਨਾਂ ਨੂੰ ਜਿਹੜਾ ਇਸ ਚੀਜ਼ ਲਈ ਸੰਘਰਸ਼ ਕਰਨਾ ਪਿਆ। ਕਿਤੇ ਜਦੋਂ ਅਸੀਂ ਗੱਲਬਾਤ ਕੀਤੀ, ਕਹਿੰਦੇ ਕਿ ਸ਼ਾਇਦ ਕੋਈ ਮਿਸਕਮਿਊਨੀਕੇਸ਼ਨ ਰਹਿ ਗਿਆ ਸੀਗਾ, ਜਿਸ ਕਰਕੇ ਸੀਐਮ ਸਾਹਿਬ ਨਾਲ ਮੀਟਿੰਗ ਲੇਟ ਮਿਲੀ।
ਨਹੀਂ, ਉਹ ਤਾਂ ਤੁਸੀਂ, ਮੈਂ ਦੇਖ ਰਿਹਾ ਸੀ ਤੁਹਾਡੇ ਸਾਥੀ, ਮੇਰੇ ਤੁਹਾਡੇ ਵਰਗੇ ਮੀਡੀਆ ਦੇ ਸਾਥੀਆਂ ਨਾਲ ਗੱਲ। ਦੇਖੋ, ਸੰਵਾਦ ਵਾਸਤੇ ਮਾਣਯੋਗ ਮੁੱਖ ਮੰਤਰੀ ਜੀ ਨੇ ਹਮੇਸ਼ਾ ਹੀ ਪਹਿਲ ਕੀਤੀ ਹੈ, ਚਾਹੇ ਉਹ ਕਿਸਾਨ ਯੂਨੀਅਨ ਹੋਵੇ, EMPLOYEE union ਹੋਣ, ਚਾਹੇ ਟੀਚਰਸ ਯੂਨੀਅਨਸ ਹੋਣ, ਕਿਉਂਕਿ ਸਰਕਾਰ ਸਾਰਿਆਂ ਨਾਲ ਮਿਲ
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸੰਸਦ ਦੇ ਵਿੱਚ ਹੰਗਾਮੇ ਤੋਂ ਬਾਅਦ ਵੱਡੀ ਕਾਰਵਾਈ ਕੀਤੀ ਗਈ ਹੈ। ਲੋਕ ਸਭਾ ਦੇ ਵਿੱਚੋਂ ਤੇਤੀ ਹੋਰ ਸਾਂਸਦ ਮੁਅੱਤਲ ਕਰ ਦਿੱਤੇ ਗਏ ਨੇ। ਕਾਂਗਰਸੀ ਸਾਂਸਦ ਅਧੀਰ ਰੰਜਨ ਚੌਧਰੀ ਵੀ ਸਸਪੈਂਡ ਕੀਤੇ ਗਏ ਨੇ। ਉੱਥੇ ਪੰਜਾਬ ਤੋਂ ਐਮਪੀ ਅਮਰ ਸਿੰਘ ਨੂੰ ਵੀ ਮੁਅੱਤਲ ਕਰ ਦਿੱਤਾ ਗਿਆ। ਲੋਕ ਸਭਾ ਦੇ ਵਿੱਚੋਂ ਚੌਦਾਂ ਸਾਂਸਦ ਪਹਿਲਾਂ ਤੋਂ ਹੀ ਸਸਪੈਂਡ ਕੀਤੇ ਗਏ ਨੇ। ਸੰਸਦ ਦੀ ਸੁਰੱਖਿਆ ਦੇ ਵਿੱਚ ਕੁਤਾਹੀ ਮਾਮਲੇ ਦਰਅਸਲ ਵਿਰੋਧੀਆਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਸੀਗਾ ਤੇ ਇਸ ਦੇ ਵਿਚਾਲੇ ਹੁਣੇ ਵੱਡੀ ਕਾਰਵਾਈ ਵੀ ਹੋਈ ਹੈ। ਦਰਅਸਲ ਵਿਰੋਧੀਆਂ ਦੇ ਵੱਲੋਂ ਸਿੱਧੇ ਤੌਰ ਤੇ ਮੰਗ ਕੀਤੀ ਜਾ ਰਹੀ ਹੈ ਕਿ ਕੇਂਦਰੀ ਗ੍ਰਹਿ ਮੰਤਰੀ ਇਸ ਪੂਰੇ security breach ਮਾਮਲੇ ਤੇ ਜਿਹੜੇ ਕਿ ਸੰਸਦ ਦੇ ਵਿੱਚ ਆਪਣੀ ਗੱਲ ਰੱਖਣ, ਸੰਸਦ ਦੇ ਵਿੱਚ ਆਪਣਾ ਬਿਆਨ ਦੇਣ, ਜਿੱਥੇ ਕਿ ਇਸ ਨੂੰ ਲੈ ਕੇ ਹੰਗਾਮਾ ਕੀਤਾ ਜਾ ਰਿਹਾ ਸੀਗਾ ਤੇ ਇਸ ਦੇ ਵਿਚਾਲੇ ਹੀ ਵੱਡੀ ਕਾਰਵਾਈ ਵੀ ਕੀਤੀ ਗਈ ਹੈ। ਲੋਕ ਸਭਾ ਦੇ ਵਿੱਚੋਂ ਤੇਤੀ ਹੋਰ ਸਾਂਸਦ ਮੁਅੱਤਲ ਕੀਤੇ ਗਏ ਨੇ।
सस्पेंड, हाँ, मैं भी सस्पेंड हो चुके हैं। सुबह से और कई दिनों से हमारा मांग बड़ा सीधे मांग कि एक तो ये कि हमारे जितने एमपीज को निलंबित किए गए उनको बहाली हो और सदन में आकर हमारे गृह मंत्री एक बयान दे। जो बयान सदन की बाहर रोजाना देते हैं, टीवी की सा, सामने बैठ के सारे देशवासियों की सुनाते हैं, उसमें से कुछ सदन के अंदर आकर वो कहे और हमारे सबको और देशवासियों को अवगत कराएं कि अगले तारीख में सदन के और इसके साथ साथ देश की सुरक्षा के लिए सरकार क्या क्या कदम उठा रहे हैं।
देखिए, देश आज साफ साफ देख रहा है कि Parliament के अंदर कैसे बुलडोजर चलाया जा रहा है। ये कुछ नहीं है, ये विरोधियों को रोकने का ये एक प्रक्रिया है, विरोधियों को कुचलने का एक प्रक्रिया है और सिर्फ अमित शाह जी को उनके विफलताओं को बचाने के लिए एक बुलडोजर चला रहे हैं।
विपक्ष पर, जनप्रतिनिधियों पर और जनता के अधिकारों पर, वो मूल अधिकार जो सवाल उठाने का जो मूल अधिकार है, संविधान की जो मूल अधिकार है, उन अधिकारों पर आज रोंगने का काम भाजपा कर रही है।
तो किस तरीके से चलेगी संसद? चालीस से ज्यादा सांसद, उसमें भी बड़े।
संसद संसद चलाने के उद्देश्य से वो सत्ता में नहीं आए हैं। सदन को भंग करने के, Parliament प्रक्रिया को भंग करने के लिए, संविधान और लोकतंत्र को तोड़ने के उद्देश्य से आए हैं। सदन चलाने की मंशा उनकी नहीं है। सदन नष्ट करने की उद्देश्य और मंशा से वो आज सत्ता में आए।
हम लोग तो देखो, जो हमारी मूल मांग है शुरू से, वो ये है कि ये बहुत बड़ी चूक हुई है सिक्योरिटी की और होम मिनिस्टर को आके हाउस में सारा घटनाक्रम और कार्रवाई क्या कर रहे हैं और आगे कैसे नहीं होगी, वो आके बताएं, ये हमारी मांग है। सत्ता पक्ष ने क्या किया कि वो हमारे एमपीज को सस्पेंड करना शुरू कर दिया। तो हम पिछले दिनों से उसका विरोध कर रहे हैं कि भाई, सस्पेंशन का क्या मतलब है, आप हमारे एमपीज को बहाल करो और दूसरा होम मिनिस्टर आके यहाँ अपना बताएं कि क्यों हुआ, कैसे हुआ, आगे आप क्या करोगे। बात तो इतनी सी है और कोई बात नहीं है। और आज उन्होंने जितने लोग भी अपनी सीटों पे खड़े थे या थोड़ा आगे आए, आज सबको मेरे ख्याल तीस या पैंतीस लोगों को आज सस्पेंड कर दिया है। तो वो तो खुद ही नहीं चाहते कि सामने कोई नज़र आए। और पहले उन्नीस लोग पहले हो चुके हैं, लोकसभा के अठारह लोग हो चुके हैं, तो तैंतीस आज आप सोचिए भी, मतलब इक्यावन लोग तो, इक्यावन लोग तो वो सस्पेंड ही कर दिए, तो अपोजिशन में फिर बचा कौन सा? पाँच सात दस दस लोग बचे होंगे, वो उनको भी कल सस्पेंड कर देंगे। तो इस तरह की तानाशाही वाली सरकार, तानाशाही का रवैया और बिल्कुल ज़्यादती हो रही है। ये डेमोक्रेसी थोड़ी होती है। डेमोक्रेसी में बात करने का तो सबको राइट है।
आज तो स्पीकर के चेयर के बाजू तक ऊपर स्टेज के ऊपर जाकर पहली बार नया बिल्डिंग में ऐसा अनडिसेंट व्यवहार आज विपक्ष ने किया है। इसलिए बार बार स्पीकर ने floor leaders meeting, floor political party का फ्लोर लीडर्स मीटिंग्स में भी किया है, बात किया है और चेयर से भी बार बार आदेश दिया है, बार बार रिक्वेस्ट भी किया है, अगली व्यवहार नहीं करना चाहिए और वेल के अंदर नहीं आना चाहिए, प्ले कार्ड्स अंदर ले, नहीं ले आना चाहिए। मगर बार बार क्योंकि आज जो विपक्ष है, इनसिक्योरिटी में है। आने वाले चुनाव में इनसिक्योरिटी के कारण आने वाले चुनाव में फिर इस इस संसद में आते नहीं आते, क्योंकि उनके पास कोई एजेंडा नहीं है। नरेंद्र मोदी जी सरकार के खिलाफ, बीजेपी सरकार के खिलाफ उनके पास कोई एजेंडा नहीं है, कोई इश्यू भी नहीं है। मगर बगैर इश्यू को लाकर जानबूझकर इसको इस सेशन को चलने नहीं देना, उसको रोकना, उसको अनडेमोक्रेटिक सिस्टम से वातावरण क्रिएट करना, ये बहुत लोग जनता भी कोई सहमत नहीं। स्पीकर बहुत आक्रोश था, स्पीकर ने तय किया है इनको सस्पेंड करना चाहिए, हम समर्थन किया इस नहीं है।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਲੁਧਿਆਣਾ ਦੇ ਵਿੱਚ ਮਹਿਲਾ ਤੇ ਪਿਟਬੁਲ ਦੇ ਵੱਲੋਂ ਹਮਲਾ ਕੀਤਾ ਗਿਆ। ਪੰਦਰਾਂ ਮਿੰਟ ਤੱਕ ਮਹਿਲਾ ਦੀ ਬਾਂਹ ਤੱਕ ਨਹੀਂ ਛੱਡੀ ਗਈ। ਮਹਿਲਾ ਨੂੰ ਬਾਰਾਂ ਥਾਵਾਂ ਤੇ ਦੰਦ ਮਾਰੇ ਗਏ ਨੇ ਪਿਟਬੁਲ ਨੇ। ਲੋਕ ਪਿਟਬੁਲ ਨੂੰ ਹਾਲਾਂਕਿ ਡਾਂਗਾਂ ਦੇ ਨਾਲ ਕੁੱਟਦੇ ਰਹੇ, ਪਰ ਫਿਰ ਵੀ ਬਾਂਹ ਉਸ ਦੇ ਵੱਲੋਂ ਨਹੀਂ ਛੱਡੀ ਗਈ। ਕੁੱਤੇ ਦਾ ਮਾਲਕ ਬੋਲਿਆ ਕਿ ਕੁੱਤਾ ਇੰਨਾ ਖੁੰਖਾਰ ਹੈ, ਇਸ ਗੱਲ ਦਾ ਪਤਾ ਹੀ ਨਹੀਂ ਸੀ। ਕੁੱਤੇ ਦੇ ਮਾਲਕ ਨੂੰ ਇਸ ਗੱਲ ਦਾ ਵੀ ਅੰਦਾਜ਼ਾ ਨਹੀਂ, ਇਸ ਗੱਲ ਦੀ ਵੀ ਜਾਣਕਾਰੀ ਨਹੀਂ ਕਿ ਕੁੱਤਾ ਇੰਨਾ ਖੁੰਖਾਰ ਹੈ ਜਾਂ ਕਿਸੇ ਲਈ ਜਾਨਲੇਵਾ ਸਾਬਿਤ ਹੋ ਸਕਦਾ ਹੈ। ਦਰਅਸਲ ਲੁਧਿਆਣਾ ਦਾ ਜੁੜਿਆ ਇਹ ਮਾਮਲਾ ਜਿੱਥੇ ਕਿ ਮਹਿਲਾ ਤੇ ਪਿਟਬੁਲ ਦੇ ਵੱਲੋਂ ਹਮਲਾ ਕੀਤਾ ਗਿਆ। ਪੰਦਰਾਂ ਮਿੰਟ ਤੱਕ ਮਹਿਲਾ ਦੀ ਬਾਂਹ ਤੱਕ ਨਹੀਂ ਛੱਡੀ ਜਾਂਦੀ ਤੇ ਮਹਿਲਾ ਨੂੰ ਬਾਰਾਂ ਥਾਵਾਂ ਤੇ ਦੰਦ ਮਾਰੇ ਗਏ ਨੇ, ਕਿਉਂਕਿ ਅਜਿਹਾ ਕੋਈ ਪਹਿਲਾ ਮਾਮਲਾ ਨਹੀਂ ਹੈ, ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਕਿਵੇਂ ਛੋਟੇ-ਛੋਟੇ ਬੱਚਿਆਂ ਨੂੰ ਅਜਿਹੇ ਕੁੱਤਿਆਂ ਦੇ ਵੱਲੋਂ ਆਪਣਾ ਸ਼ਿਕਾਰ ਬਣਾਇਆ ਜਾਂਦਾ। ਤੇ ਹੁਣ ਲੁਧਿਆਣਾ ਤੋਂ ਜੋ ਤਸਵੀਰਾਂ ਸਾਹਮਣੇ ਨੇ, ਜਿੱਥੇ ਕਿ ਇੱਕ ਮਹਿਲਾ ਤੇ ਪਿਟਬੁਲ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਪੰਦਰਾਂ ਮਿੰਟ ਤੱਕ ਮਹਿਲਾ ਦੀ ਬਾਂਹ ਤੱਕ ਵੀ ਨਹੀਂ ਛੱਡੀ ਜਾਂਦੀ ਤੇ ਮਹਿਲਾ ਨੂੰ ਬਾਰਾਂ ਥਾਵਾਂ ਤੇ ਦੰਦ ਮਾਰੇ ਗਏ ਨੇ। ਉਸ ਮਹਿਲਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿਸ ਦੇ ਮਹਿਲਾ ਦੀਆਂ ਬਾਹਾਂ ਤੇ ਦੰਦ ਮਾਰੇ ਜਾਂਦੇ ਨੇ ਪਿਟਬੁਲ ਦੇ ਵੱਲੋਂ। ਲੋਕ ਪਿਟਬੁਲ ਨੂੰ ਹਾਲਾਂਕਿ ਡਾਂਗਾਂ ਦੇ ਨਾਲ ਕੁੱਟਦੇ ਰਹੇ, ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਫਿਰ ਵੀ ਪਿਟਬੁਲ ਦੇ ਵੱਲੋਂ ਬਾਂਹ ਨਹੀਂ ਛੱਡੀ ਜਾਂਦੀ। ਤੇ ਕੁੱਤੇ ਦੇ ਮਾਲਕ ਦਾ ਜੋ ਬਿਆਨ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਹੈ ਕਿ ਕੁੱਤਾ ਇੰਨਾ ਖੁੰਖਾਰ ਹੈ, ਇਸ ਗੱਲ ਦਾ ਪਤਾ ਹੀ ਨਹੀਂ ਸੀ। ਇਹ ਵੀ ਆਪਣੇ ਆਪ ਦੇ ਵਿੱਚ ਬਿਆਨ ਹੈਰਾਨੀਜਨਕ ਹੈ ਕਿ ਉਹਨਾਂ ਦੇ ਵੱਲੋਂ ਕੁੱਤਾ ਰੱਖਿਆ ਹੋਇਆ ਸੀਗਾ, ਪਰ ਉਹਨਾਂ ਨੂੰ ਇਸ ਗੱਲ ਦਾ ਵੀ ਅੰਦਾਜ਼ਾ ਨਹੀਂ ਹੈ ਕਿ ਕਿੰਨਾ ਖੁੰਖਾਰ ਹੈ ਜਾਂ ਕਿਸ ਤਰੀਕੇ ਦੇ ਨਾਲ ਕਿਸੇ ਵਾਸਤੇ ਇਹ ਜਾਨਲੇਵਾ ਸਾਬਿਤ ਹੋ ਸਕਦਾ ਹੈ।